Bikram Majithia ਦੇ ਪਤਨੀ ਐਮਐਲਏ ganieve kaur majithia ਵੱਲੋਂ ਵਿਧਾਨ ਸਭਾ Speaker Kultar Sandhwan ਨੂੰ ਚਿੱਠੀ ਭੇਜ ਸ਼ਿਕਾਇਤ ਕੀਤੀ ਗਈ ਹੈ, ਜਿਸ 'ਚ ganieve kaur majithia ਵੱਲੋਂ ਲਿਖਿਆ ਗਿਆ, ਮੈਂ ਆਪ ਜੀ ਦਾ ਧਿਆਨ ਇੱਕ ਮੁਹਿੰਮ ਮੁੱਦੇ ਵੱਲ ਦਿਵਾਉਣਾ ਚਾਹੁੰਦੀ ਹਾਂ, ਜਿਸ ਦਾ ਸਬੰਧ ਸਿਰਫ ਮੇਰੇ ਨਿੱਜੀ ਹਿੱਤ ਨਾਲ ਨਹੀਂ ਹੈ, ਬਲਕਿ ਉਸ ਸਮੁੱਚੇ ਪਰਿਵਾਰ ਦੇ ਸਤਿਕਾਰਯੋਗ ਮੈਂਬਰ ਸਾਹਿਬਾਨ ਦੇ ਸੰਵਿਧਾਨਿਕ ਹੱਕਾਂ ਦੀ ਰਖਵਾਲੀ ਨਾਲ ਹੈ ਅਤੇ ਉਹਨਾਂ ਦੀ ਇੱਜ਼ਤ ਆਬਰੂ ਦੀ ਹਿਫਾਜ਼ਤ ਨਾਲ ਹੈ, ਜਿਸ ਪਰਿਵਾਰ ਦੇ ਮੁਖੀ ਤੁਸੀਂ ਖੁਦ ਹੋ ਜੀ। ਸਪੀਕਰ ਸਾਹਿਬ, ਜੋ ਪੰਜਾਬ ਵਿੱਚ ਇਸ ਵਕਤ ਜੋ ਸਰਕਾਰੀ ਜ਼ਬਰ, ਸਿਆਸੀ ਬਦਲਾਖੋਰੀ ਅਤੇ ਪੁਲਿਸ ਦੀ ਅੰਨ੍ਹੀ ਦੁਰਵਰਤੋਂ ਦਾ ਮਾਹੌਲ ਚੱਲ ਰਿਹਾ ਹੈ, ਉਸ ਤੋਂ ਤੁਸੀਂ ਭਲੀ ਭਾਂਤੀ ਜਾਣੂ ਹੋ। ਸਧਾਰਨ ਲੋਕਾਂ ਦੇ ਜਮਹੂਰੀ ਹੱਕਾਂ ਦੀ ਤਾਂ ਗੱਲ ਹੀ ਦੂਰ, ਇਸ ਵਕਤ ਲੋਕਾਂ ਦੇ ਚੁਣੇ ਹੋਏ ਸੰਵਿਧਾਨਕ ਨੁਮਾਇੰਦਿਆਂ ਵੱਲੋਂ ਵੀ ਲੋਕ ਹਿੱਤਾਂ ਬਾਰੇ ਆਵਾਜ਼ ਉਠਾਉਣ ਉੱਤੇ ਉਹਨਾਂ ਵਿਰੁੱਧ ਸਰਕਾਰੀ ਦਮਨ ਦਾ ਦੌਰ ਸਿਖਰ ਤੇ ਹੈ। ਬਦਲਾਅ ਦੀ ਥਾਂ ਬਦਲਾ ਅਤੇ ਪ੍ਰਸ਼ਾਸਨ ਦੀ ਥਾਂ ਦੁਸ਼ਾਸਨ ਨੇ ਲੈ ਲਈ ਹੈ। ਵਿਰੋਧੀ ਧਿਰ ਨੂੰ ਦੁਸ਼ਮਣ ਧਿਰ ਗਰਦਾਨ ਦਿੱਤਾ ਗਿਆ ਹੈ। ਸੂਬੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਅਤੇ ਝੂਠੇ ਕੇਸਾਂ ਦਾ ਦੌਰ ਚੱਲ ਰਿਹਾ ਹੈ। ਸਪੀਕਰ ਸਾਹਿਬ, ਇੱਕ ਬੇਹੱਦ ਸੰਗੀਨ ਸਥਿਤੀ ਹੈ, ਜਿਸ ਵਿੱਚ ਪੰਜਾਬ, ਪੰਜਾਬੀਆਂ ਤੇ ਸਿੱਖਾਂ ਦੇ ਇੱਕ ਦੁਸ਼ਮਣ ਟੋਲੇ ਵੱਲੋਂ ਧੋਖੇ ਨਾਲ ਸੱਤਾ ਹਥਿਆ ਕੇ ਪੰਜਾਬ ਨੂੰ ਅਸਵੀਆ ਵਾਲੇ ਬਿਆਨ ਦੌਰ ਵੱਲ ਧੱਕਿਆ ਜਾ ਰਿਹਾ ਹੈ। ਇਸ ਕਾਲੇ ਦੌਰ ਦੀ ਇੱਕ ਰਣਨੀਤੀ ਹੈ ਕਿ ਸਧਾਰਨ ਪੰਜਾਬੀਆਂ ਵਿਰੁੱਧ ਨਫ਼ਰਤ, ਤਸ਼ੱਦਦ ਤੇ ਕੁਸ਼ਾਸਨ ਤੋਂ ਧਿਆਨ ਹਟਾਉਣ ਲਈ ਸਰਕਾਰ ਦੇ ਪ੍ਰਮੁੱਖ ਮੁਖਾਲਫੀਨ ਵਿਰੁੱਧ ਸਰਕਾਰੀ ਦਮਨ ਦੇ ਝੂਠੇ ਕੇਸਾਂ ਦਾ ਦੌਰ ਚਲਾਇਆ ਜਾ ਰਿਹਾ ਹੈ। ਆਪਣੇ ਕੁਕਰਮਾਂ ਤੋਂ ਪੰਜਾਬੀਆਂ ਦਾ ਧਿਆਨ ਹਟਾਉਣ ਲਈ ਇੱਕ ਪਾਸੇ ਆਪਣੇ ਸਿਆਸੀ ਵਿਰੋਧੀਆਂ ਦੇ ਖਿਲਾਫ ਬਦਲਾਖੋਰੀ ਤੇ ਦੂਜੇ ਪਾਸੇ ਉਹਨਾਂ ਨੂੰ ਬਦਨਾਮ ਕਰਨ ਲਈ ਪੰਜਾਬੀਆਂ ਦੇ ਟੈਕਸਾਂ ਤੋਂ ਉਗਰਾਹੇ ਸੈਂਕੜੇ ਕਰੋੜਾਂ ਰੁਪਇਆਂ ਦਾ ਅੰਨ੍ਹਾ ਕੂੜ ਪ੍ਰਚਾਰ ਦੀ ਦੋਹਰੀ ਨੀਤੀ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਸੇ ਰਣਨੀਤੀ ਹੇਠ ਮੇਰੇ ਪਤੀ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਸਰਦਾਰ ਮਜੀਠੀਆ ਹਮੇਸ਼ਾ ਪੰਜਾਬ ਤੇ ਪੰਜਾਬੀਆਂ ਦੇ ਹਿੱਤਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਦੇ ਰਹਿੰਦੇ ਨੇ। ਇਸੇ ਕਾਰਨ ਉਹ ਗੈਰ ਪੰਜਾਬੀਆਂ ਦੀ ਗੈਰ ਖੁਆਹ ਅਤੇ ਉਹਨਾਂ ਦੇ ਇਸ਼ਾਰਿਆਂ ਤੇ ਚੱਲਣ ਵਾਲੀ ਮੌਜੂਦਾ ਸਰਕਾਰ ਦੀਆਂ ਅੱਖਾਂ ਵਿੱਚ ਰੜਕਦੇ ਨੇ। ਇਸ ਸਰਕਾਰ ਨੇ ਸ਼ੁਰੂ ਤੋਂ ਹੀ ਉਹਨਾਂ ਨੂੰ ਆਪਣੀਆਂ ਬਦਲਾਖੋਰੀ ਦੀ ਹਵਸ ਦਾ ਨਿਸ਼ਾਨਾ ਬਣਾਉਂਦੀ ਆਈ ਹੈ, ਜਿਸ ਦੇ ਸਬੂਤ ਸਮੂਹ ਪੰਜਾਬੀ ਸਾਹਮਣੇ ਹਨ। ਹਾਲਾਂਕਿ ਉਸੇ ਮਜੀਠੀਆ ਸਾਹਿਬ ਵਿਰੁੱਧ ਇਹਨਾਂ ਹੀ ਝੂਠਾ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ ਨੇ। ਮਜੀਠੀਆ ਸਾਹਿਬ ਤੋਂ ਲਿਖਤੀ ਮਾਫੀ ਵੀ ਮੰਗ ਚੁੱਕੇ ਨੇ, ਪਰ ਹੁਣ ਇਹ ਉਹਨਾਂ ਤੋਂ ਮਾਫੀਆਂ ਦਾ ਬਦਲਾ ਲੈਣ ਲਈ ਸਰਕਾਰੀ ਸੱਤਾ ਦਾ ਅੰਨ੍ਹਾ ਦੁਰਉਪਯੋਗ ਕਰਦੇ ਆ ਰਹੇ ਨੇ। ਪਰ ਸਪੀਕਰ ਸਾਹਿਬ ਮੇਰੇ ਗੁਰੂ ਪਿਆਰੇ ਅਤੇ ਗੁਰੂ ਭੈ ਵਿੱਚ ਚੱਲਣ ਵਾਲੇ ਗੁਰਸਿੱਖ ਹਨ ਤੇ ਉਹ ਤਸ਼ੱਦਦ ਤੋਂ ਘਬਰਾ ਕੇ ਸੱਚ ਦੇ ਮਾਰਗ ਤੇ ਤਿੜਕਣ ਵਾਲਿਆਂ ਵਿੱਚੋਂ ਨਹੀਂ ਹਨ। ਗੁਰੂ ਪਾਤਸ਼ਾਹ ਉਹਨਾਂ ਦੇ ਅੰਗ ਸੰਗ ਸਹਾਈ ਹੋਣਗੇ, ਇਹ ਮੇਰਾ ਉਹਨਾਂ ਤੇ ਦ੍ਰਿੜ ਵਿਸ਼ਵਾਸ ਹੈ। ਪਰ ਆਪਣੇ ਸਿਆਸੀ ਮੁਖਾਲਫੀਨ ਅਤੇ ਪਰਿਵਾਰ ਉੱਤੇ ਤਸ਼ੱਦਦ ਕਰਨ ਦੀ ਜੋ ਪਿਰਤ ਇਹ ਸਰਕਾਰ ਪਾ ਰਹੀ ਏ, ਉਹ ਮਜੀਠੀਆ ਸਾਹਮਣੇ ਇਸ ਸਰਕਾਰ ਦੀ ਨੈਤਿਕ ਹਾਰ ਦਾ ਸਬੂਤ ਹੈ। ਜਿਸ ਤਰ੍ਹਾਂ ਇਹ ਵਕਤ ਮੇਰੇ ਬੱਚਿਆਂ ਤੇ ਸਾਡੇ ਬਜ਼ੁਰਗਾਂ ਮਾਤਾ ਪਿਤਾ ਨੂੰ ਸਰਕਾਰੀ ਤਸ਼ੱਦਦ ਤੇ ਅਪਮਾਨ ਦਾ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਉਸ ਦੀ ਇੱਕ ਮਿਸਾਲ ਮਿਤੀ 25/6/2025 ਨੂੰ ਸਵੇਰੇ ਕਰੀਬ 10:15 ਵਜੇ ਇੱਕ ਧਾੜ ਵਜੋਂ ਹਮਲੇ ਦੇ ਰੂਪ ਵਿੱਚ ਆਈ, ਜਿਸ ਦੀ ਪਹਿਚਾਣ ਬਾਰੇ ਵੀ ਕੋਈ ਜਾਣਕਾਰੀ ਹਾਸਿਲ ਨਹੀਂ ਸੀ, ਕਿਉਂਕਿ ਸ਼ੁਰੂ ਵਿੱਚ ਇਹ ਟੀਮ ਕਿਸੇ ਵੀ ਮੈਂਬਰ ਵੱਲੋਂ ਆਪਣੇ ਪਹਿਚਾਣ ਪੱਤਰ ਦਿਖਾਉਣ ਤੋਂ ਵੀ ਆਨਾਕਾਨੀ ਕੀਤੀ ਗਈ। ਪਰ ਬਾਅਦ ਵਿੱਚ ਸਾਡੇ ਕਾਨੂੰਨੀ ਵਕੀਲ ਦੀ ਜਿੱਦ ਤੇ ਹੀ ਇਹ ਪਤਾ ਲੱਗਿਆ ਕਿ ਇਸ ਦੀ ਅਗਵਾਈ ਐਸਐਸਪੀ ਅਰੁਣ ਸੈਣੀ ਕਰ ਰਹੇ ਨੇ। ਇਸ ਅਣਅਧਿਕਾਰਤ ਤੇ ਗੈਰ ਕਾਨੂੰਨੀ ਹਮਲੇ ਦੀ ਸੰਜੀਦਗੀ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਗਾ ਸਕਦੇ ਹੋ। ਇਹਨਾਂ ਕੋਲ ਨਾ ਤਾਂ ਕਿਸੇ ਕਚਹਿਰੀ ਵੱਲੋਂ ਦਿੱਤਾ ਅਧਿਕਾਰ ਪੱਤਰ ਜਾਂ ਵਾਰੰਟ ਸੀ ਤੇ ਨਾ ਹੀ ਆਪਣੇ ਪਹਿਚਾਣ ਪੱਤਰ ਦਿਖਾ ਰਹੇ ਸਨ। ਉਸ ਵਕਤ ਸਾਡੇ ਚੰਡੀਗੜ੍ਹ ਸਥਿਤ ਘਰ ਵਿੱਚ ਪਰਿਵਾਰ ਦਾ ਇੱਕ ਵੀ ਮੈਂਬਰ ਹਾਜ਼ਰ ਨਹੀਂ ਸੀ। ਘਰ ਵਿੱਚ ਮੈਂ ਖੁਦ ਵੀ ਹਾਜ਼ਰ ਨਹੀਂ ਸੀ, ਸਿਰਫ ਸਾਡੇ ਬਜ਼ੁਰਗ ਮਾਤਾ ਜੀ ਹਾਜ਼ਰ ਸਨ। ਜਿਸ ਤਰ੍ਹਾਂ ਧਾੜ ਨੇ ਸਾਡੇ ਮਾਤਾ ਜੀ ਨੂੰ ਜਲੀਲ ਕੀਤਾ ਅਤੇ ਇਸ ਤਰ੍ਹਾਂ ਘਰ ਵਿੱਚ ਹੁੱਲੜਬਾਜ਼ੀ ਮਚਾਈ, ਉਸ ਦੇ ਸਾਰੇ ਵੇਰਵੇ ਮੈਂ ਐਸਐਸਪੀ ਚੰਡੀਗੜ੍ਹ ਨੂੰ ਲਿਖੀ ਆਪਣੀ ਸ਼ਿਕਾਇਤ ਵਿੱਚ ਦਰਜ ਕੀਤੇ ਨੇ, ਜਿਸ ਦੀ ਇੱਕ ਨਕਲ ਇਸ ਬੇਨਤੀ ਨਾਲ ਆਪ ਜੀ ਨੂੰ ਧਿਆਨ ਵਿੱਚ ਹਿੱਤ ਵਿੱਚ ਨੱਥੀ ਕੀਤੀ ਗਈ ਹੈ। ਮਾਣ ਜੀ ਸਪੀਕਰ ਸਾਹਿਬ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਆਪ ਜੀ ਦਾ ਪਿਛੋਕੜ ਇਸ ਵਿਰਸੇ ਨਾਲ ਲਬਰੇਜ਼ ਹੈ ਤੇ ਆਪ ਜੀ ਗੁਰੂ ਨਾਨਕ ਪਾਤਸ਼ਾਹ ਵੱਲੋਂ ਔਰਤ ਦੇ ਬੇਮਿਸਾਲ ਸਨਮਾਨ ਅਤੇ ਉਸ ਦੀ ਇੱਜ਼ਤ ਆਬਰੂ ਨੂੰ ਬਰਕਰਾਰ ਤੇ ਮਹਿਫੂਜ਼ ਰੱਖਣ। Bureau report, Tehlka Punjabi TV.